ਇੱਕ ਵਾਰ ਦੀ ਗੱਲ ਆ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਘੁਮਿਆਰ ਰਹਿੰਦਾ ਸੀ, ਜਿਸ ਦਾ ਨਾਮ ਵੀਰੂ ਸੀ ਤੇ ਵੀਰੂ ਦਾ ਘਰ ਪਿੰਡ ਦੇ ਬਾਹਰ-ਬਾਹਰ ਇੱਕ ਛੋਟੀ ਜਿਹੀ ਨਦੀ ਦੇ ਕੰਢੇ 'ਤੇ ਸੀ। ਵੀਰੂ ਸਾਰਾ ਹੀ ਦਿਨ ਮਿੱਟੀ ਦੇ ਘੜੇ ਬਣਾਉਂਦਾ ਰਹਿੰਦਾ ਸੀ। ਇਵੇਂ ਲੱਗਦਾ ਸੀ ਕਿ ਜਿਵੇਂ ਉਸ ਦੇ ਹੱਥਾਂ ਦੇ ਵਿੱਚ ਕੋਈ ਜਾਦੂ ਹੋਵੇ, ਕਿਉਂਕਿ ਉਸ ਦੇ ਬਣਾਏ ਹੋਏ ਘੜੇ ਬਹੁਤ ਹੀ ਖੂਬਸੂਰਤ ਹੁੰਦੇ ਸੀ। ਪਰ ਇਸ ਸਾਰੀ ਕਲਾ ਦੇ ਹੋਣ ਦੇ ਬਾਵਜੂਦ ਵੀ ਵੀਰੂ ਅੰਦਰੋਂ ਬਹੁਤ ਹੀ ਬੇਚੈਨ ਰਹਿੰਦਾ ਸੀ ਤੇ ਉਸ ਨੂੰ ਹਮੇਸ਼ਾ ਇਹੀ ਲੱਗਦਾ ਸੀ ਕਿ ਕੋਈ ਵੀ ਉਸ ਦੀ ਕਲਾ ਨੂੰ ਸਮਝ ਨਹੀਂ ਸਕਦਾ ਤੇ ਇਸੇ ਕਰਕੇ ਉਹ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਬਦਨਸੀਬ ਇਨਸਾਨ ਸਮਝਦਾ ਸੀ ਤੇ ਇਵੇਂ ਲੱਗਦਾ ਸੀ ਕਿ ਜਿਵੇਂ ਉਸਦੇ ਮਨ ਉੱਤੇ ਨਕਾਰਾਤਮਕ ਅਤੇ ਨਿਰਾਸ਼ਾਜਨਕ ਸੋਚਾਂ ਨੇ ਆਪਣਾ ਵਾਸ ਕਰ ਲਿਆ ਹੋਵੇ। ਤੇ ਇੱਕ ਦਿਨ ਵੀਰੂ ਨੇ ਬਹੁਤ ਹੀ ਖੂਬਸੂਰਤ ਘੜਾ ਬਣਾਇਆ ਤੇ ਉਸਨੇ ਸੋਚਿਆ, ਇਹ ਘੜਾ ਜ਼ਰੂਰ ਵਿਕ ਜਾਵੇਗਾ ਤੇ ਲੋਕ ਇਸ ਦੀ ਕਾਫੀ ਤਾਰੀਫ ਵੀ ਕਰਨਗੇ। ਪਰ ਜਦੋਂ ਉਹ ਉਸ ਘੜੇ ਨੂੰ ਵੇਚਣ ਲਈ ਗਿਆ ਤਾਂ ਕੋਈ ਵੀ ਉਸ ਦੀ ਸਹੀ ਕੀਮਤ ਦੇਣ ਦੇ ਲਈ ਤਿਆਰ ਨਹੀਂ ਸੀ ਤੇ ਵੀਰੂ ਦਾ ਇਹ ਸਭ ਵੇਖ ਕੇ ਦਿਲ ਟੁੱਟ ਜਾਂਦਾ ਕਿ ਮੇਰੇ ਨਾਲ ਇਹ ਕਿਵੇਂ ਹੋ ਸਕਦਾ। ਤੇ ਜਦੋਂ ਉਹ ਥੱਕ ਹਾਰ ਕੇ ਵਾਪਸ ਆ ਰਿਹਾ ਸੀ ਤਾਂ ਉਹ ਨਦੀ ਦੇ ਕੰਢੇ 'ਤੇ ਬੈਠ ਗਿਆ ਅਤੇ ਉਸ ਖੂਬਸੂਰਤ ਘੜੇ ਵੱਲ ਵੇਖਿਆ ਤੇ ਕੁਝ ਦੇਰ ਵੇਖਣ ਤੋਂ ਬਾਅਦ ਉਸਨੇ ਉਸ ਘੜੇ ਨੂੰ ਪਾਣੀ ਦੇ ਵਿੱਚ ਸੁੱਟ ਦਿੱਤਾ ਤੇ ਘੜਾ ਪਾਣੀ ਦੇ ਵਿੱਚ ਡਿੱਗਦਿਆਂ ਹੀ ਟੁੱਟ ਜਾਂਦਾ। ਤੇ ਇਹ ਵੇਖ ਕੇ ਵੀਰੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਸੇ ਵਕਤ ਇੱਕ ਬੁੱਢਾ ਆਦਮੀ ਉੱਥੇ ਖੜ੍ਹਾ ਸੀ। ਵੀਰੂ ਨੂੰ ਇਹ ਸਭ ਕਰਦੇ ਵੇਖ ਉਹ ਵੀਰੂ ਦੇ ਕੋਲ ਜਾਂਦਾ ਤੇ ਉਸਨੇ ਵੀਰੂ ਨੂੰ ਉਦਾਸ ਦੇਖ ਕੇ ਪੁੱਛਿਆ, ਕੀ ਹੋਇਆ ਪੁੱਤਰ, ਨਿਰਾਸ਼ ਜਿਹਾ ਲੱਗਦਾ ਏਂ, ਕੀ ਗੱਲ ਏ? ਤਾਂ ਵੀਰੂ ਨੇ ਉਦਾਸ ਚਿਹਰੇ ਦੇ ਨਾਲ ਰੋਂਦੇ ਹੋਏ ਕਿਹਾ, ਜੀ ਹਾਂ, ਮੈਂ ਇੱਕ ਬਹੁਤ ਖੂਬਸੂਰਤ ਘੜਾ ਬਣਾਇਆ ਸੀ, ਪਰ ਕਿਸੇ ਨੇ ਵੀ ਉਸਦੀ ਕਦਰ ਨਹੀਂ ਕੀਤੀ। ਮੈਂ ਬਸ ਆਪਣੀ ਕਿਸਮਤ ਤੋਂ ਹਾਰ ਮੰਨ ਗਿਆ ਹਾਂ ਤੇ ਮੇਰਾ ਕੁਝ ਨਹੀਂ ਹੋ ਸਕਦਾ। ਉਸ ਬੁੱਢੇ ਆਦਮੀ ਨੇ ਪਹਿਲਾਂ ਤਾਂ ਵੀਰੂ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਿਆ ਅਤੇ ਫਿਰ ਇੱਕ ਹਲਕੀ ਜਿਹੀ ਮੁਸਕਾਨ ਦੇ ਨਾਲ ਕਿਹਾ, ਪੁੱਤਰ, ਤੂੰ ਘੜਾ ਤਾਂ ਬਹੁਤ ਸੁੰਦਰ ਬਣਾਉਂਦਾ, ਪਰ ਤੇਰਾ ਮਨ ਬੜਾ ਬੇਚੈਨ ਲੱਗਦਾ। ਜ਼ਰਾ ਉਸ ਨਦੀ ਵੱਲ ਵੇਖ, ਜਦੋਂ ਪਾਣੀ ਸ਼ਾਂਤ ਹੁੰਦਾ ਤਾਂ ਉੱਪਰੋਂ ਚੰਦਰਮਾ ਦੀ ਤਸਵੀਰ ਉਸ ਪਾਣੀ ਦੇ ਵਿੱਚ ਕਿੰਨੀ ਸਾਫ਼ ਅਤੇ ਸੁੰਦਰ ਨਜ਼ਰ ਆਉਂਦੀ ਆ, ਪਰ ਜਦੋਂ ਉਸੇ ਪਾਣੀ ਦੇ ਵਿੱਚ ਲਹਿਰਾਂ ਉੱਠਦੀਆਂ ਤਾਂ ਚੰਦਰਮਾ ਦੀ ਤਸਵੀਰ ਵੀ ਖਿੰਡ ਜਾਂਦੀ ਆ। ਉਸੇ ਤਰ੍ਹਾਂ ਹੀ ਤੇਰੀ ਵੀ ਜ਼ਿੰਦਗੀ ਆ, ਜਦੋਂ ਤੇਰਾ ਮਨ ਸ਼ਾਂਤ ਹੋਵੇਗਾ ਤਾਂ ਤੇਰੀ ਕਲਾ ਵੀ ਪੂਰੀ ਤਰ੍ਹਾਂ ਨਿਖਰ ਕੇ ਸਾਹਮਣੇ ਆਵੇਗੀ ਤੇ ਲੋਕ ਵੀ ਉਸਦੀ ਕਦਰ ਕਰਨਗੇ। ਸ਼ਾਂਤ ਰਹਿਣਾ ਵੀ ਇੱਕ ਕਲਾ ਹੁੰਦੀ ਆ। ਦੁਨੀਆ ਦੇ ਸਭ ਤੋਂ ਸਫਲ ਲੋਕ ਆਪਣੇ ਅੰਦਰ ਦੀ ਸ਼ਾਂਤੀ ਨੂੰ ਹਮੇਸ਼ਾ ਹੀ ਕਾਇਮ ਰੱਖਦੇ ਆ।
ਉਹ ਕਦੇ ਵੀ ਮੁਸ਼ਕਲਾਂ ਆਉਣ 'ਤੇ ਘਬਰਾਉਣ ਦੀ ਬਜਾਏ ਮੁਸ਼ਕਲ ਦਾ ਸਾਹਮਣਾ ਸ਼ਾਂਤ ਰਹਿ ਕੇ ਹੀ ਕਰਦੇ ਆ। ਤੂੰ ਬਸ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੀਂ, ਸ਼ਾਂਤੀ ਦੇ ਨਾਲ ਕੀਤਾ ਗਿਆ ਕੰਮ ਤੇਜ਼ੀ ਨਾਲ ਕੀਤੇ ਗਏ ਕੰਮ ਨਾਲੋਂ ਕਿਤੇ ਬਿਹਤਰ ਹੁੰਦਾ। ਤੇ ਵੀਰੂ ਨੇ ਉਸ ਬੁੱਢੇ ਆਦਮੀ ਦੀ ਗੱਲ ਨੂੰ ਦਿਲੋਂ ਸਮਝਿਆ ਤੇ ਉਹ ਉਸੇ ਪਲ ਤੋਂ ਆਪਣੇ ਆਪ ਨੂੰ ਸ਼ਾਂਤ ਰੱਖਣ ਦੀ ਕੋਸ਼ਿਸ਼ ਕਰਨ ਲੱਗਾ। ਉਸਨੇ ਅਗਲੇ ਹੀ ਦਿਨ ਫਿਰ ਤੋਂ ਘੜੇ ਬਣਾਉਣੇ ਸ਼ੁਰੂ ਕਰ ਦਿੱਤੇ, ਪਰ ਇਸ ਵਾਰ ਉਸਦਾ ਪੂਰਾ ਧਿਆਨ ਕੰਮ 'ਤੇ ਸੀ, ਨਾ ਕਿ ਨਤੀਜੇ 'ਤੇ। ਤੇ ਉਸਨੇ ਮਹਿਸੂਸ ਕੀਤਾ ਕਿ ਜਦੋਂ ਉਹ ਸ਼ਾਂਤੀ ਦੇ ਨਾਲ ਕੰਮ ਕਰਦਾ ਤਾਂ ਉਸਦੇ ਹੱਥਾਂ ਦੀ ਕਲਾ ਦੇ ਵਿੱਚ ਇੱਕ ਅਲੱਗ ਹੀ ਨਿਖਾਰ ਆ ਜਾਂਦਾ। ਤੇ ਜਲਦੀ ਹੀ ਵੀਰੂ ਦੇ ਬਣਾਏ ਹੋਏ ਘੜੇ ਉੱਥੋਂ ਦੇ ਪੂਰੇ ਇਲਾਕੇ ਦੇ ਵਿੱਚ ਮਸ਼ਹੂਰ ਹੋ ਗਏ ਤੇ ਲੋਕ ਦੂਰ-ਦੂਰ ਤੋਂ ਵੀਰੂ ਦੇ ਬਣਾਏ ਹੋਏ ਘੜੇ ਖਰੀਦਣ ਆਉਂਦੇ, ਜਿਸ ਦੇ ਕਾਰਨ ਵੀਰੂ ਹੁਣ ਬਹੁਤ ਖੁਸ਼ ਰਹਿਣ ਲੱਗਾ। ਉਸ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਸ਼ਾਂਤ ਰਹਿਣਾ ਕਮਜ਼ੋਰੀ ਨਹੀਂ, ਬਲਕਿ ਸਭ ਤੋਂ ਵੱਡੀ ਤਾਕਤ ਹੁੰਦੀ ਆ। ਜਦੋਂ ਵੀ ਉਸਦੀ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਆਉਂਦੀ ਤਾਂ ਉਹ ਉਸ ਬੁੱਢੇ ਆਦਮੀ ਦੀ ਗੱਲ ਨੂੰ ਯਾਦ ਕਰ ਲੈਂਦਾ ਤੇ ਸ਼ਾਂਤੀ ਨਾਲ ਮੁਸ਼ਕਿਲ ਦਾ ਸਾਹਮਣਾ ਵੀ ਕਰ ਲੈਂਦਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਜਦੋਂ ਸਾਡਾ ਮਨ ਸ਼ਾਂਤ ਹੁੰਦਾ ਤਾਂ ਅਸੀਂ ਹੋਰ ਵੀ ਬਿਹਤਰ ਸੋਚ ਪਾਉਂਦੇ ਹਾਂ, ਗਲਤੀਆਂ ਤੋਂ ਬਚਦੇ ਹਾਂ ਤੇ ਲੋਕਾਂ ਦੇ ਦਿਲ ਵੀ ਜਿੱਤ ਪਾਉਂਦੇ ਹਾਂ। ਜਿਵੇਂ ਸਮੁੰਦਰ ਦੀਆਂ ਲਹਿਰਾਂ ਉੱਪਰੋਂ ਜਿੰਨੀਆਂ ਵੀ ਤੂਫਾਨੀ ਹੋਣ, ਪਰ ਸਮੁੰਦਰ ਦੀ ਡੂੰਘਾਈ ਦੇ ਵਿੱਚ ਪਾਣੀ ਹਮੇਸ਼ਾ ਸ਼ਾਂਤ ਰਹਿੰਦਾ। ਉਸੇ ਤਰ੍ਹਾਂ ਅਸਲ ਤਾਕਤ ਸਾਡੇ ਮਨ ਦੀ ਸ਼ਾਂਤੀ ਵਿੱਚ ਹੁੰਦੀ ਆ। ਇਸ ਲਈ ਜਦੋਂ ਵੀ ਜ਼ਿੰਦਗੀ ਤੁਹਾਨੂੰ ਪਰੇਸ਼ਾਨ ਕਰੇ ਤਾਂ ਇੱਕ ਡੂੰਘਾ ਅਤੇ ਲੰਬਾ ਸਾਹ ਲਿਓ ਤੇ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ ਕਿ ਸ਼ਾਂਤ ਰਹਿਣ ਵਾਲਾ ਇਨਸਾਨ ਹੀ ਹਮੇਸ਼ਾ ਜਿੱਤਦਾ।